जी सर आपने सुबह आठ बजे से सर ऑपरेशन स्टार्ट हुआ है आज से ही तो ये अभी चल रहा है आपने गोताखोर की जो स्पेशल टीम है आपने जो बॉयज़ है जर्स सारे जो गोताखोर के स्पेशलिस्ट है उन्होंने अपने लोकल एरिया को मतलब जो लोकेशन है जहाँ पर डूबे थे अच्छी तरह वहाँ पर सर्च आउट कर दिया ठीक है फाइंड आउट कर लिया लेकिन वहाँ पर कुछ नहीं मिले फिर हमने आगे को चल पड़े और अभी भी हम वो उसी पर जारी है तो उम्मीद तो है तो ज़्यादातर हम जहाँ पर जहाँ पर मैंने ऑपरेशन की है वहाँ पर ज़्यादा से ज़्यादा लोग तो ऐसे बोलते हैं बहत्तर घंटे में लेकिन ज़्यादातर सोलह अठारह घंटे में बॉडी आ जाता है लेकिन इधर की मैंने देखा थोड़ा सा पानी थोड़ा ठंडा है ऊपर जितनी गर्मी है गर्मी तो हर जगह पर इस गर्मी में एक ही जैसे वेदर रहता है पानी ठंडा यहाँ पर थोड़ा सा है ये तो इस करके थोड़ा सा पानी आने में मेरे को लगता है मुश्किल है लग जाएगा एक दिन और लग जाएगा फिर आपने है कंटिन्यू जैसे जैसे चलेगा ऐसे ऐसे ऑपरेशन जारी रहेगा बाकी ये थाने वाले के ए के ऊपर डिपेंड है उन्होंने हमें जिस तरह रखेंगे हम ऐसे चलेंगे सर ਇਹ ਹੈ ਕਿ ਉਹਨਾਂ ਦੀ ਭਾਲ ਜਿਹੜੀ ਜਿਹੜੀ ਜਾਰੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਦੋ ਬੰਦੇ ਜਿਹੜੀ ਬੋਡੀ ਲੱਪੀ ਆ ਤੇ ਇੱਕ ਦੀ ਜਿਹੜੀ ਭਾਲ ਹੈ ਤੇ ਪ੍ਰਸ਼ਾਸਨ ਨੂੰ ਪੂਰਾ ਯੋਰ ਲੱਗ ਰਿਹਾ ਹੈ ਕਿ ਆਪਾਂ ਉਹਨਾਂ ਦੀ ਜਿਹੜੀ ਬੋਡੀ ਜਿਹੜੀ ਆ ਲੱਪੋਵੇ ਪਰ ਉਹ ਜਿਹੜੀ ਭਾਲ ਬਹੁਤ ਲੰਮੇ ਚੌੜੀ ਏਰੀਆ ਚ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਕੁਝ ਮੁਸ਼ਕਲਾਂ ਆ ਰਹੀਆਂ ਨੇ ਤੇ ਇਹ ਮੁਸ਼ਕਲਾਂ ਨਾਲ ਆਪਣੇ ਜਿਹੜੇ ਠੱਲ ਲਈ ਐਸਡੀਆਰ ਦੀ ਟੀਮ ਸਪੈਸ਼ਲ ਆਈ ਆ ਤੇ ਉਹ ਵੀ ਜਿਹੜੀ ਆ ਗੋਤਾਖੋਰ ਭਾਲ ਕਰ ਰਹੇ ਆ ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨੂੰ ਹੌਸਲਾ ਥੋੜਾ ਸਮਾਂ ਲੱਗੇ ਪਰ ਉਹਨਾਂ ਵੱਲੋਂ ਮਿਹਨਤ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਤੀਸਰੇ ਦੀ ਜਿਹੜੀ ਉਹ ਆਪਣਾ ਸਾਨੂੰ ਲੱਭ ਪਵੇ ਤਾਂ ਜੋ ਇਸ ਇਲਾਕੇ ਨੂੰ ਪਤਾ ਲੱਗ ਜੇ ਕਿ ਆਪਾਂ ਉਹ ਲੱਭ ਲਿਆ ਵਾ ਪਰ ਮੈਂ ਇੱਥੇ ਇੱਕ ਬੇਨਤੀ ਕਰਨਾ ਜੂ ਚਾਹਾਂਗਾ ਕਿ ਜੇ ਆਪਣੀ ਸੁਰੱਖਿਆ ਆਪਣੇ ਹੱਥ ਜੋ ਅਸੀਂ ਸਿਵਲ ਡਿਫੈਂਸ ਵੱਲੋਂ ਆਮ ਤੌਰ ਤੇ ਸਕੂਲਾਂ ਜਾ ਕੇ ਕੈਂਪ ਲਾਉਨੇ ਆ ਤਦੋਂ ਤੁਹਾਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ ਹੈ ਜਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ ਤੇ ਸਾਨੂੰ ਉੱਚ ਨਹਾਉਣਾ ਜਾਂ ਕੋਈ ਐਹੋਜਾ ਕੰਮ ਕਰਨਾ ਜਿਸ ਦੇ ਨਾਲ ਸਾਨੂੰ ਜਾਨ ਦਾ ਜੋਖਮ ਪਣੇ ਤੁਨੇ ਵੀ ਪਤਾ ਲੱਗ ਰਿਹਾ ਕਿ ਇੱਕ ਡੁੱਬਾ ਲੰਗਾ ਦੂਸਨੇ ਛਾਲ ਮਾਰ ਕੇ ਬਚਾਉਣ ਦੀ ਕੀਤੀ ਪਰ ਆਪਾਂ ਇੱਕ ਨੂੰ ਕਰਦੇ ਕਰਦੇ ਦੋ ਦੇ ਵੀ ਹੋ ਤਿੰਨ ਹੋ ਗਏ ਪਰ ਦੋ ਲੱਬਿਆ ਇੱਕ ਨਹੀਂ ਲੱਬਿਆ ਤਾਂ ਮੈਂ ਦੋ ਜੇ ਹੈਗੇ ਆ ਇਹ ਕੀ ਇੱਕ ਦਾ ਜੇ ਚਾਂਸ ਲੱਭਣ ਤੋਂ ਬਾਅਦ ਪਤਾ ਲੱਗੇਗਾ